ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੇਸ਼ ਹੈ ਜੀ ਛੋਟੀ ਜਿਹੀ ਝਲਕ ਆਨੰਦਪੁਰੀ ਦੀ, ਜਦੋਂ ਗੁਰੂ ਮਹਾਰਾਜ ਨੇ ਖਾਲਸੇ ਦੀ ਸਾਜਨਾ ਕੀਤੀ ਸੋਲਾਂ ਸੌ ਨੜਿਨਵੇਂ ਨੂੰ। ਸੋ ਤੁਹਾਡੇ ਸਨਮੁਖ ਕਰਨ ਲੱਗਾ, ਉਮੀਦ ਹੈ ਕਿ ਤੁਹਾਨੂੰ ਪਸੰਦ ਆਵੇਗੀ। ਇੱਕ ਵਿਸਾਖ ਸੋਲਾਂ ਸੌ ਨੜਿਨਵੇਂ ਨੂੰ ਕੀਤੀ ਇਕੱਤਰਤਾ ਗੁਰਾਂ ਨੇ ਬਹੁਤ ਭਾਰੀ। ਆਈ ਚੱਲ ਕੇ ਧਰਤ ਆਨੰਦਪੁਰ ਨੂੰ, ਨਾਨਕ ਨਾਮ ਲੇਵਾ ਦੁਨੀਆ ਸੀ ਸਾਰੀ। ਚਹਿਲ ਬਹਿਲ ਹੋਈ, ਰੌਣਕਾਂ ਖੂਬ ਲੱਗੀਆਂ, ਆਨੰਦਪੁਰ ਦੇ ਵਿੱਚ ਸੀ ਬਜ਼ਾਰੀ। ਭਾਂਤ ਭਾਂਤ ਦੇ ਲੰਗਰ ਪਕਵਾਨ ਬਣੇ, ਛਕ ਕੇ ਤ੍ਰਿਪਤ ਹੁੰਦੀ ਲੋਕਾਈ ਸੀ ਸਾਰੀ। ਜੈ ਜੈਕਾਰ ਕਰਨ ਦਸ਼ਮੇਸ਼ ਜੀ ਦੀ, ਗੁਣ ਦਸਵੇਂ ਨਾਨਕ ਦੇ ਗਾਈ ਜਾਂਦੇ। ਆਨੰਦ ਬੱਝ ਗਏ ਆਨੰਦਪੁਰੀ ਆ ਕੇ, ਸੰਗੀ ਸਾਥੀਆਂ ਨੂੰ ਬੋਲ ਸੁਣਾਈ ਜਾਂਦੇ। ਆਨੰਦ ਬੱਝ ਗਏ ਆਨੰਦਪੁਰੀ ਆ ਕੇ, ਸੰਗੀ ਸਾਥੀਆਂ ਨੂੰ ਬੋਲ ਸੁਣਾਈ ਜਾਂਦੇ। ਕੁਝ ਸਮਾਂ ਠਹਿਰੀਏ ਆਨੰਦਪੁਰੀ, ਇੱਥੇ ਠਹਿਰਨ ਦਾ ਬਹੁਤ ਆਨੰਦ ਆਉਂਦਾ। ਘਰੇ ਖਾਈ ਦੀਆਂ ਰੁੱਖੀਆਂ ਮਿੱਸੀਆਂ ਨੇ, ਇੱਥੇ ਖਾਂਦੇ ਹਾਂ ਮਿੱਤਰੋ ਮਨ ਭਾਉਂਦਾ। ਦੀਵਾਨ ਸਜਿਆ, ਦੀਵਾਨ ਵੱਲ ਜਾਣ ਭੱਜੇ, ਜਿਹੜੇ ਆਏ ਸਨ ਮੇਲੇ ਵਿੱਚ ਚੱਲ ਮੇਲੀ। ਜਦੋਂ ਗੁਰਾਂ ਨੇ ਸਿਰਾਂ ਦੀ ਮੰਗ ਕੀਤੀ, ਆਖਣ ਚੱਲ ਓਏ ਭੱਜੀਏ ਚੱਲ ਬੇਲੀ। ਨਿੱਤਰੇ ਭਾਗਾਂ ਵਾਲੇ ਮੈਦਾਨ ਅੰਦਰ, ਪੱਕੇ ਗੁਰਾਂ ਦੇ ਰੰਗਲੇ ਬੰਦੜੇ ਜੋ। ਭੱਜ ਗਏ ਸੀ ਛੱਡ ਦੀਵਾਨ ਓਏ, ਆਏ ਲਿਖਾ ਕੇ ਭਾਗ ਮੰਦੜੇ ਜੋ। ਸ਼ੋਰ ਮੁੱਕਿਆ, ਸਨਾਟਾ ਛਾ ਗਿਆ ਸੀ, ਸੀਸ ਲਏ ਗੁਰਾਂ ਜਿਨ੍ਹਾਂ ਦੇ ਭਾਗ ਸੀ ਚੰਗੇ। ਸੱਜ ਸਿੰਘ ਤੰਬੂ ਚੋਂ ਬਾਹਰ ਨਿਕਲੇ, ਜਿਹੜੇ ਗੁਰਾਂ ਦੇ ਰੰਗ ਵਿੱਚ ਸੀ ਰੰਗੇ। ਸੱਜ ਸਿੰਘ ਤੰਬੂ ਚੋਂ ਬਾਹਰ ਨਿਕਲੇ, ਜਿਹੜੇ ਗੁਰਾਂ ਦੇ ਰੰਗ ਵਿੱਚ ਸੀ ਰੰਗੇ। ਪੰਜ ਪਿਆਰੇ ਖਾਸ ਇਹ ਰੂਪ ਸਾਡਾ, ਆਖ ਸਿੰਘਾਂ ਦੇ ਤਾਈਂ ਵਡਿਆਇਆ ਗੁਰਾਂ। ਖੁਦ ਛਕਿਆ ਅੰਮ੍ਰਿਤ ਪਿਆਰਿਆਂ ਤੋਂ, ਪੰਜਾਂ ਅੱਗੇ ਸੀ ਸ਼ੀਸ਼ ਝੁਕਾਇਆ ਗੁਰਾਂ। ਆਪੇ ਗੁਰ ਆਪੇ ਗੁਰੂ ਚੇਲਾ, ਪ੍ਰਣ ਕੀਤਾ ਗੁਰਾਂ ਸਰਬੰਸ ਵਾਰਨੇ ਦਾ। ਐਸੇ ਗੁਰੂ ਤੋਂ ਪੱਡਾ ਬਲਿਹਾਰੇ ਜਾਵੇ, ਐਵੇਂ ਦੇਹ ਧਾਰੀਆਂ ਪਰਿਵਾਰ ਵਾਰਨੇ ਨਾ, ਐਵੇਂ ਦੇਹ ਧਾਰੀਆਂ ਪਰਿਵਾਰ ਵਾਰਨੇ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।